ਭਾਈ ਬਚਨਾ, ਜੋ ਕਿ ਗੁਰੂ ਨਾਨਕ ਦੇਵ ਜੀ ਦਾ ਬਹੁਤ ਵੱਡਾ ਭਗਤ ਸੀ। ਗੁਰੂ ਨਾਨਕ ਦੇਵ ਜੀ ਅਕਸਰ ਕਿਹਾ ਕਰਦੇ ਸਨ ਕਿ ਆਪਣੀ ਕਮਾਈ ਦਾ ਦਸਵਾਂ ਹਿੱਸਾ ਕਿਸੇ ਲੋੜਵੰਦ ਦੀ ਭਲਾਈ ਵਿੱਚ ਲਗਾਓ। ਗੁਰੂ ਜੀ ਦੇ ਇਹਨਾਂ ਉਪਦੇਸ਼ਾਂ ਅਨੁਸਾਰ ਭਾਈ ਬਚਨਾ ਆਪਣੇ ਘਰ ਦੇ ਬਾਹਰ ਲੰਗਰ ਲਗਾਉਂਦਾ ਸੀ, ਜਿਸ ਨੂੰ ਹਰ ਜਾਤ ਦੇ ਲੋਕ ਆ ਕੇ ਛਕਦੇ ਸਨ। ਪਿਛਲੇ ਕਈ ਮਹੀਨਿਆਂ ਤੋਂ ਭਾਈ ਬਚਨਾ ਲੰਗਰ ਲਗਾ ਰਿਹਾ ਸੀ ਅਤੇ ਗੁਰੂ ਜੀ ਦੀ ਕਿਰਪਾ ਦੇ ਨਾਲ ਭਾਈ ਬਚਨੇ ਦਾ ਜਿਹੜਾ ਕਾਰੋਬਾਰ ਸੀ, ਉਹ ਵੀ ਵੱਧਦਾ ਫੁੱਲਦਾ ਜਾ ਰਿਹਾ ਸੀ, ਜਿਸ ਦੇ ਕਾਰਨ ਉਹ ਦਿਨ ਦੁਗਣੀ ਰਾਤ ਚੁਗਣੀ ਕਮਾਈ ਕਰਨ ਲੱਗਾ। ਇੱਕ ਦਿਨ ਭਾਈ ਬਚਨਾ ਲੰਗਰ ਵਰਤਾ ਰਿਹਾ ਸੀ ਤੇ ਲੰਗਰ ਛਕ ਰਹੇ ਇੱਕ ਗਰੀਬ ਜਿਹੇ ਭਾਈ ਨੇ ਆਵਾਜ਼ ਲਗਾਈ ਕਿ ਭਾਈ ਸਾਹਿਬ, ਕੀ ਥੋੜ੍ਹੀ ਜਿਹੀ ਦਾਲ ਮਿਲ ਜਾਏਗੀ? ਤੇ ਭਾਈ ਬਚਨੇ ਨੇ ਅੱਗੋਂ ਬਹੁਤ ਹੀ ਘਮੰਡ ਨਾਲ ਬੋਲਿਆ, ਹਾਂ ਹਾਂ, ਜਿੰਨੀ ਚਾਹੇਂਗਾ ਓਨੀ ਹੀ ਮਿਲ ਜਾਵੇਗੀ। ਜਿੰਨਾ ਤੂੰ ਖਾਣਾ ਹੈ ਓਨਾ ਖਾ ਲੈ, ਮੇਰੇ ਕੋਲ ਸਭ ਕੁਝ ਪਿਆ ਹੈ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੈ। ਮੈਂ ਤਾਂ ਸਭ ਲੋਕਾਂ ਦਾ ਢਿੱਡ ਪਾਲਦਾ ਹਾਂ। ਰੋਜ਼ਾਨਾ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਲੰਗਰ ਪ੍ਰਸ਼ਾਦਾ ਛਕਦੇ ਹਨ, ਪਰ ਮੈਂ ਲੰਗਰ ਫਿਰ ਵੀ ਨਹੀਂ ਮੁੱਕਣ ਦਿੰਦਾ। ਨੇੜੇ ਤੇੜੇ ਦੇ ਪਿੰਡਾਂ ਵਿੱਚ ਕਿਸੇ ਵਿੱਚ ਵੀ ਇੰਨੀ ਹਿੰਮਤ ਨਹੀਂ ਕਿ ਜਿਹੜਾ ਮੇਰੇ ਜਿੰਨਾ ਲੰਗਰ ਲੋਕਾਂ ਨੂੰ ਵਰਤਾ ਸਕੇ। ਜੇ ਮੈਂ ਅੱਜ ਹੀ ਲੰਗਰ ਲਾਉਣਾ ਬੰਦ ਕਰ ਦੇਵਾਂ ਤਾਂ ਇਸ ਇਲਾਕੇ ਦੇ ਕਈ ਲੋਕ ਭੁੱਖੇ ਹੀ ਰਹਿ ਜਾਣਗੇ, ਉਹਨਾਂ ਨੂੰ ਰੋਟੀ ਵੀ ਨਸੀਬ ਨਹੀਂ ਹੋਏਗੀ ਤੇ ਲੋਕ ਭੁੱਖੇ ਹੀ ਮਰ ਜਾਣਗੇ। ਭਾਈ ਬਚਨਾ ਸੇਵਾ ਤਾਂ ਜ਼ਰੂਰ ਕਰਦਾ ਸੀ, ਪਰ ਉਸ ਦੇ ਨਾਲ-ਨਾਲ ਉਸ ਨੂੰ ਅਹੰਕਾਰ ਆਉਣਾ ਵੀ ਸ਼ੁਰੂ ਹੋ ਗਿਆ। ਭਾਈ ਬਚਨੇ ਦਾ ਇਹ ਘਮੰਡ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਸੀ। ਉਹ ਲੰਗਰਾਂ ਦੀ ਸੇਵਾ ਤਾਂ ਜ਼ਰੂਰ ਕਰ ਰਿਹਾ ਸੀ, ਪਰ ਇਸ ਸੇਵਾ ਦਾ ਉਸ ਨੂੰ ਕੋਈ ਫਾਇਦਾ ਨਹੀਂ ਸੀ ਹੋ ਰਿਹਾ, ਕਿਉਂਕਿ ਉਸ ਦੇ ਅੰਦਰ ਅਹੰਕਾਰ ਪੈਦਾ ਹੋ ਰਿਹਾ ਸੀ। ਇੱਕ ਦਿਨ ਭਾਈ ਬਚਨਾ ਰਾਤ ਨੂੰ ਸੁੱਤਾ ਪਿਆ ਸੀ। ਫਿਰ ਉਸ ਨੂੰ ਇੱਕ ਸੁਪਨਾ ਆਉਂਦਾ ਹੈ। ਸੁਪਨੇ ਦੇ ਵਿੱਚ ਉਸ ਨੂੰ ਗੁਰੂ ਨਾਨਕ ਦੇਵ ਜੀ ਮਿਲਦੇ ਹਨ ਤੇ ਆਖਦੇ ਹਨ, ਚੱਲ ਭਾਈ, ਅੱਜ ਤੈਨੂੰ ਅਸੀਂ ਕਿਤੇ ਲੈ ਕੇ ਜਾਣਾ ਚਾਹੁੰਦੇ ਹਾਂ। ਇਹ ਸ਼ਬਦ ਬੋਲਣ ਤੋਂ ਬਾਅਦ ਗੁਰੂ ਜੀ ਭਾਈ ਬਚਨੇ ਨੂੰ ਇੱਕ ਉੱਚੇ ਪਹਾੜ ਤੇ ਲੈ ਗਏ, ਜਿਹੜਾ ਚਾਰੋਂ ਪਾਸੇ ਬਰਫ਼ ਨਾਲ ਢੱਕਿਆ ਹੋਇਆ ਸੀ। ਸਾਰੇ ਪਾਸੇ ਬਰਫ਼ ਹੀ ਬਰਫ਼ ਦਿਖਾਈ ਦੇ ਰਹੀ ਸੀ। ਠੰਡ ਵੀ ਇੰਨੀ ਕੁ ਜ਼ਿਆਦਾ ਸੀ ਕਿ ਬਚਨਾ ਠੰਡ ਦੇ ਮਾਰੇ ਕੰਬ ਰਿਹਾ ਸੀ।
ਤੇ ਠਰੂ ਠਰੂ ਕਰਦਾ ਹੋਇਆ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਹੈ, ਕਿਰਪਾ ਕਰਕੇ ਮੈਨੂੰ ਇੱਥੋਂ ਬਾਹਰ ਲੈ ਚੱਲੋ, ਨਹੀਂ ਤਾਂ ਐਨੀ ਭਾਰੀ ਠੰਡ ਦੇ ਨਾਲ ਮੇਰੀ ਤਾਂ ਜਾਨ ਹੀ ਨਿਕਲ ਜਾਵੇਗੀ। ਫਿਰ ਗੁਰੂ ਨਾਨਕ ਦੇਵ ਜੀ ਨੇ ਮੁਸਕਰਾ ਕੇ ਭਾਈ ਬਚਨੇ ਨੂੰ ਕਿਹਾ, ਮੈਂ ਤੈਨੂੰ ਇੱਥੋਂ ਬਾਹਰ ਲੈ ਚੱਲਦਾ ਹਾਂ, ਪਰ ਉਸ ਤੋਂ ਪਹਿਲਾਂ ਜਿਹੜਾ ਉਹ ਤੈਨੂੰ ਸਾਹਮਣੇ ਪੱਥਰ ਦਿਖਾਈ ਦੇ ਰਿਹਾ ਹੈ, ਉਸ ਪੱਥਰ ਦੇ ਉੱਤੋਂ ਸਾਰੀ ਬਰਫ਼ ਉਤਾਰ ਦੇ, ਫਿਰ ਇਸ ਪੱਥਰ ਨੂੰ ਇੱਕ ਪਾਸੇ ਕਰ ਦੇਈਂ। ਕੰਬਦੇ ਕੰਬਦੇ ਭਾਈ ਬਚਨੇ ਨੇ ਉਸ ਪੱਥਰ ਨੂੰ ਥੋੜ੍ਹਾ ਜਿਹਾ ਪਿੱਛੇ ਕੀਤਾ। ਕੰਬਦੇ ਕੰਬਦੇ ਜਦੋਂ ਭਾਈ ਬਚਨੇ ਨੇ ਉਸ ਪੱਥਰ ਨੂੰ ਇੱਕ ਪਾਸੇ ਕੀਤਾ ਤੇ ਭਾਈ ਬਚਨੇ ਨੇ ਦੇਖਿਆ ਉਸ ਪੱਥਰ ਦੇ ਥੱਲੇ ਬਹੁਤ ਸਾਰੀਆਂ ਕੀੜੀਆਂ ਸਨ, ਜਿਹੜੇ ਕਿ ਆਪਣੇ ਆਪਣੇ ਭੋਜਨ ਨੂੰ ਲੱਭ ਰਹੀਆਂ ਸਨ ਤੇ ਖਾ ਰਹੀਆਂ ਸਨ। ਤੇ ਉਹਨਾਂ ਕੀੜੀਆਂ ਨੂੰ ਵੇਖ ਕੇ ਭਾਈ ਬਚਨਾ ਹੈਰਾਨ ਹੋ ਗਿਆ ਅਤੇ ਸੋਚਣ ਲੱਗਾ, ਐਨੇ ਬਰਫੀਲੇ ਪਹਾੜਾਂ ਦੇ ਵਿੱਚ ਇਹ ਕੀੜੀਆਂ ਕਿਸ ਤਰ੍ਹਾਂ ਰਹਿ ਰਹੀਆਂ ਹਨ ਤੇ ਪ੍ਰਮਾਤਮਾ ਇੱਥੇ ਵੀ ਇਹਨਾਂ ਵਾਸਤੇ ਭੋਜਨ ਕਿਸ ਤਰ੍ਹਾਂ ਪਹੁੰਚਾ ਰਿਹਾ ਹੈ। ਸੁਪਨੇ ਦੇ ਵਿੱਚ ਭਾਈ ਬਚਨਾ ਇਹ ਗੱਲ ਸੋਚ ਰਿਹਾ ਸੀ, ਫਿਰ ਉਸ ਦੀ ਅੱਖ ਖੁੱਲ੍ਹ ਗਈ। ਫਿਰ ਉਹ ਉੱਠਦਿਆਂ ਹੀ ਉਹ ਉਸ ਸੁਪਨੇ ਨੂੰ ਸੋਚਣ ਲੱਗ ਪਿਆ ਜੋ ਉਸਨੇ ਦੇਖਿਆ ਸੀ। ਉਸ ਨੂੰ ਫਿਰ ਸਮਝ ਆਇਆ ਕਿ ਗੁਰੂ ਜੀ ਉਸ ਨੂੰ ਇਹ ਸਮਝਾ ਰਹੇ ਸਨ ਕਿ ਹਰ ਦਾਣੇ ਦੇ ਉੱਪਰ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ, ਮੈਂ ਤਾਂ ਸਿਰਫ ਇੱਕ ਜ਼ਰੀਆ ਹਾਂ। ਜੇ ਮੈਂ ਲੋਕਾਂ ਨੂੰ ਲੰਗਰ ਨਹੀਂ ਛਕਾਵਾਂਗਾ ਤਾਂ ਉਹ ਲੰਗਰ ਕਿਸੇ ਨਾ ਕਿਸੇ ਹੋਰ ਬਹਾਨੇ ਉਹਨਾਂ ਤੱਕ ਜ਼ਰੂਰ ਪਹੁੰਚ ਜਾਵੇਗਾ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਨੂੰ ਦਾਨ ਕਰਕੇ ਸਾਨੂੰ ਇਹ ਕਦੀ ਵੀ ਅਹੰਕਾਰ ਨਹੀਂ ਕਰਨਾ ਚਾਹੀਦਾ ਕਿ ਇਹ ਦਾਨ ਮੈਂ ਕਰ ਦਿੱਤਾ ਹੈ, ਮੈਂ ਕਰ ਰਿਹਾ ਹਾਂ, ਕਿਉਂਕਿ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ ਹੈ। ਦਾਨ ਜਾਂ ਸੇਵਾ ਕਰਦੇ ਸਮੇਂ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਨੇ ਸਾਨੂੰ ਇਸ ਕਾਬਲ ਬਣਾਇਆ ਹੈ ਅਤੇ ਸਾਨੂੰ ਇਸ ਕਾਬਲ ਸਮਝਿਆ ਹੈ। ਗੁਰੂ ਪਿਆਰਿਓ, ਜੇ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਅੱਗੇ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।